ਰਾਹੁਲ ਗਾਂਧੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਹਾਏ ਹਾਏ ਹਾਏ। ਰਾਹੁਲ ਗਾਂਧੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਉਹ ਇਹ ਜਿਹੜਾ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨੇ ਸਾਡੇ ਜਿਹੜੇ ਨੈਸ਼ਨਲ ਲੀਡਰ ਨੇ ਸ੍ਰੀ ਰਾਹੁਲ ਗਾਂਧੀ ਜੀ, ਉਹਨਾਂ ਦੇ ਬਾਰੇ ਕੁਝ ਅਪਮਾਨਜਨਕ ਟਿੱਪਣੀਆਂ ਉਹਨਾਂ ਨੇ ਕੀਤੀਆਂ ਹੈਗੀਆਂ। ਉਹਦੇ ਰੋਸ ਵਜੋਂ ਅਸੀਂ ਅੱਜ ਉਹਨਾਂ ਦਾ ਪੁਤਲਾ ਫੂਕ ਫੂਕ ਰਹੇ ਹਾਂ ਔਰ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਰਾਹੁਲ ਗਾਂਧੀ ਜੀ ਆ, ਉਹ ਬੜੇ ਜਿਹੜੇ ਇਮਾਨਦਾਰ ਤੇ ਸੱਚੇ ਸੁੱਚੇ ਲੀਡਰ ਨੇ, ਜਿਨ੍ਹਾਂ ਨੇ ਜਿਹੜੀ ਆਪਣੀ ਰਾਜਨੀਤੀ ਆ ਹਮੇਸ਼ਾ ਇਮਾਨਦਾਰੀ ਨਾਲ ਕੀਤੀ ਹੈ, ਕਦੇ ਝੂਠ ਨਹੀਂ ਬੋਲਿਆ, ਝੂਠੇ ਲਾ- ਲਾਰੇ ਨਹੀਂ ਲਾਏ। ਤੇ ਇਹਨਾਂ ਆਗੂਆਂ ਵਾਂਗੂ, ਚਾਹੇ ਉਹ ਮ- ਜਿਹੜੇ ਬੀਜੇਪੀ ਵਾਲੇ ਹੋਣ, ਚਾਹੇ ਆਮ ਆਦਮੀ ਪਾਰਟੀ ਦੇ ਆਗੂ ਹੋਣ, ਇਹਨਾਂ ਵਾਂਗੂ ਲੋਕਾਂ ਨੂੰ ਝੂਠੇ ਜੁਮਲੇ ਨਹੀਂ ਦਿਖਾਏ, ਝੂਠੀਆਂ ਕਮਿਟਮੈਂਟਸ ਨਹੀਂ ਕੀਤੀਆਂ ਉਹਨਾਂ ਨੇ ਕਦੇ ਵੀ।
ਠੀਕ ਆ ਵੀਰੇ।
ਤੇ ਉਹ ਜਿਹੜੀ ਕਹਿਣੀ ਦੇ ਕਰਨ ਦੇ ਬੜੇ ਪੱਕੇ, ਇਹਨਾਂ ਵਰਗੇ ਅ, ਮਤਲਬ ਲਾਰੇਬਾਜ਼, ਸ਼ੋਸ਼ੇਬਾਜ਼ ਨਹੀਂ ਹੈਗੇ। ਤੇ ਜਿਹੜਾ ਅਸੀਂ ਇਹਨਾਂ ਦੀ ਜਿਹੜੀ ਉਹਨਾਂ ਨੇ ਉਹਨਾਂ ਦੇ ਬਾਰੇ ਜੋ ਮਾੜੇ ਸ਼ਬਦ ਬੋਲੇ, ਅਸੀਂ ਉਹਦੀ ਢੋਲ ਸਾਹਿਬ ਦੀ ਨਿੰਦਾ ਕਰਦੇ ਹਾਂ ਔਰ ਉਹ ਰੋਸ ਵਜੋਂ ਅਸੀਂ ਜਿਹੜਾ ਹੈਗਾ ਉਹਨਾਂ ਦਾ ਅੱਜ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਪਾਰਟੀ ਦੇ ਹੁਕਮ ਮੁਤਾਬਕ, ਸਾਡੇ ਪ੍ਰਧਾਨ ਜੀ ਰਾਜਾ ਵੜਿੰਗ ਦੇ ਹੁਕਮ ਮੁਤਾਬਕ ਉਹਨਾਂ ਦੇ ਜਿਹੜੇ ਪੁਤਲੇ ਫੂਕਣ ਦਾ ਪ੍ਰੋਗਰਾਮ ਸਾਨੂੰ ਆਇਆ ਸੀ, ਉਹ ਪੁਤਲਾ ਅੱਜ।
ਮੰਗ ਪੱਤਰ ਵੀ ਦਿੱਤੇ ਜਾ ਰਹੇ।
ਮੰਗ ਪੱਤਰ ਅਸੀਂ ਇੱਕ ਹੋਰ ਮਸਲਾ ਹੋਇਆ ਵੀ ਜਿਹੜਾ ਸਾਡੇ ਸੰਵਿਧਾਨ ਸੰਵਿਧਾਨ ਦੇ ਨਿਰਮਾਤਾ doctor B doctor B R Ambedkar ji ਜਿਹੜੇ, ਉਹਨਾਂ ਦੇ ਜਿਹੜੇ ਸਟੈਚੂ ਦੇ ਉੱਤੇ ਜਿਹੜੇ ਕੋਈ ਅ, ਗਲਤ ਨਾਅਰੇ ਲਿਖੇ ਗਏ ਨੇ ਅ, ਜਾਂ ਉਹਨਾਂ ਨੂੰ ਉਹਨਾਂ ਦੇ ਜਿਹੜੇ ਉਹਨੂੰ ਡੈਮੇਜ ਕਰਨ ਦੀ ਜੋ ਧਮਕੀ ਦਿੱਤੀ ਗਈ ਉਹਨਾਂ ਸਟੈਚੂ ਨੂੰ, ਉਹਦੇ ਰੋਸ ਵਜੋਂ ਅਸੀਂ ਜਾਂ ਉਹਨਾਂ ਨੂੰ ਅ, ਜਿਹੜਾ ਪ੍ਰਸ਼ਾਸਨ ਨੂੰ ਅਲਰਟ ਕਰਨ ਸੰਬੰਧੀ ਕੋਈ ਇਸ ਤਰ੍ਹਾਂ ਦੀ ਮਾੜੀ ਘਟਨਾ ਵਾਪਰੀ ਸੀ, ਉਹ ਵੀ ਸਾਨੂੰ ਇੱਕ ਪਾਰਟੀ ਵੱਲੋਂ ਪ੍ਰੋਗਰਾਮ ਹੈ, ਉਹ ਅਸੀਂ ਅ, ਜਿਹੜਾ ਗਵਰਨਰ ਡੀਸੀ ਬਰਨਾਲਾ ਰਾਹੀਂ ਜਿਹੜਾ ਗਵਰਨਰ ਸਾਹਿਬ ਦੇ ਨਾਮ ਤੇ ਮੈਮੋਰੰਡਮ।